ਬਾਬੁਲ ਤੇਰੇ ਮਹਿਲਾਂ ਚੋਂ ਕੂੰਜ ਅੱਜ ਚੱਲੀ ਮਾਰ ਉਡਾਰੀ। ਬਾਬੁਲ ਤੇਰੇ ਮਹਿਲਾਂ ਚੋਂ ਕੂੰਜ ਅੱਜ ਚੱਲੀ ਮਾਰ ਉਡਾਰੀ। ਮੈਂ ਕਹਿ ਕੇ ਚੱਲੀ ਹਾਂ, ਮੈਂ ਕਹਿ ਕੇ ਚੱਲੀ ਹਾਂ, ਬਾਬੁਲ ਤੇਰੀ ਕਾਇਮ ਰਹੇ ਸਰਦਾਰੀ। ਮੈਂ ਕਹਿ ਕੇ ਚੱਲੀ ਹਾਂ, ਬਾਬੁਲ ਤੇਰੀ ਕਾਇਮ ਰਹੇ ਸਰਦਾਰੀ। ਅੱਧ ਵਿੱਚ ਹੀ ਰਹਿ ਗਈ ਐ, ਅੱਧ ਵਿੱਚ ਹੀ ਰਹਿ ਗਈ ਐ, ਮੈਂ ਜਿਹੜੀ ਕੱਢਦੀ ਸੀ ਫੁਲਕਾਰੀ। ਅੱਧ ਵਿੱਚ ਹੀ ਰਹਿ ਗਈ ਐ, ਮੈਂ ਜਿਹੜੀ ਕੱਢਦੀ ਸੀ ਫੁਲਕਾਰੀ। ਬਾਬੁਲ ਤੇਰੇ ਮਹਿਲਾਂ ਚੋਂ ਕੂੰਜ ਅੱਜ ਚੱਲੀ ਮਾਰ ਉਡਾਰੀ। ਮੈਂ ਕਹਿ ਕੇ ਚੱਲੀ ਹਾਂ, ਬਾਬੁਲ ਤੇਰੀ ਕਾਇਮ ਰਹੇ ਸਰਦਾਰੀ। ਅੱਧ ਵਿੱਚ ਹੀ ਰਹਿ ਗਈ ਐ, ਅੱਧ ਵਿੱਚ ਹੀ ਰਹਿ ਗਈ ਐ, ਮੈਂ ਜਿਹੜੀ ਕੱਢਦੀ ਸੀ ਫੁਲਕਾਰੀ। ਅੱਧ ਵਿੱਚ ਹੀ ਰਹਿ ਗਈ ਐ, ਮੈਂ ਜਿਹੜੀ ਕੱਢਦੀ ਸੀ ਫੁਲਕਾਰੀ। ਗੁਰੂ ਘਰ ਲੈ ਜਾਂਦਾ ਸੀ, ਗੁਰੂ ਘਰ ਲੈ ਜਾਂਦਾ ਸੀ, ਬਾਬੁਲ ਮੈਨੂੰ ਰੋਜ਼ ਰੋਜ਼ ਤੂੰ ਤੜਕੇ। ਗੁਰੂ ਘਰ ਲੈ ਜਾਂਦਾ ਸੀ, ਬਾਬੁਲ ਮੈਨੂੰ ਰੋਜ਼ ਰੋਜ਼ ਤੂੰ ਤੜਕੇ। ਮੈਨੂੰ ਤੱਕਦਾ ਰਹਿੰਦਾ ਸੀ, ਮੈਨੂੰ ਤੱਕਦਾ ਰਹਿੰਦਾ ਸੀ, ਸਕੂਲੇ ਜਾਂਦੀ ਨੂੰ ਖੜ੍ਹ ਖੜ੍ਹ ਕੇ। ਮੈਨੂੰ ਤੱਕਦਾ ਰਹਿੰਦਾ ਸੀ, ਸਕੂਲੇ ਜਾਂਦੀ ਨੂੰ ਖੜ੍ਹ ਖੜ੍ਹ ਕੇ। ਗੁਰੂ ਘਰ ਲੈ ਜਾਂਦਾ ਸੀ, ਬਾਬੁਲ ਮੈਨੂੰ ਰੋਜ਼ ਰੋਜ਼ ਤੂੰ ਤੜਕੇ। ਮੈਨੂੰ ਤੱਕਦਾ ਰਹਿੰਦਾ ਸੀ, ਸਕੂਲੇ ਜਾਂਦੀ ਨੂੰ ਖੜ੍ਹ ਖੜ੍ਹ ਕੇ।
ਫੁੱਲ ਵਾਂਗੂੰ ਟੁੱਟ ਗਈ ਆਂ, ਫੁੱਲ ਵਾਂਗੂੰ ਟੁੱਟ ਗਈ ਆਂ, ਮੈਥੋਂ ਵਿਛੜ ਗਈ ਫੁਲਵਾੜੀ। ਫੁੱਲ ਵਾਂਗੂੰ ਟੁੱਟ ਗਈ ਆਂ, ਮੈਥੋਂ ਵਿਛੜ ਗਈ ਫੁਲਵਾੜੀ। ਮੈਨੂੰ ਤੱਕ ਤੱਕ ਰੋਂਦੀ ਐ ਮੇਰੀ ਅੰਮੜੀ ਪੂਪਾਂ ਮਾਰੇ। ਮੈਨੂੰ ਤੱਕ ਤੱਕ ਰੋਂਦੀ ਐ ਮੇਰੀ ਅੰਮੜੀ ਪੂਪਾਂ ਮਾਰੇ। ਫੁੱਲ ਵਾਂਗੂੰ ਟੁੱਟ ਗਈ ਆਂ, ਮੈਥੋਂ ਵਿਛੜ ਗਈ ਫੁਲਵਾੜੀ। ਮੈਨੂੰ ਤੱਕ ਤੱਕ ਰੋਂਦੀ ਐ ਮੇਰੀ ਅੰਮੜੀ ਪੂਪਾਂ ਮਾਰੇ। ਅੱਜ ਦੂਰ ਹੋ ਜਾਣੇ ਨੇ, ਅੱਜ ਦੂਰ ਹੋ ਜਾਣੇ ਨੇ ਮੇਰੇ ਸੋਹਣੇ ਵੀਰ ਪਿਆਰੇ। ਅੱਜ ਦੂਰ ਹੋ ਜਾਣੇ ਨੇ ਮੇਰੇ ਸੋਹਣੇ ਵੀਰ ਪਿਆਰੇ। ਜਿਹੜੀ ਜ਼ਿੰਦਗੀ ਰਹਿੰਦੀ ਸੀ, ਉਹ ਵੀ ਲੇਖਾਂ ਕੋਲੋਂ ਹਾਰੀ। ਜਿਹੜੀ ਜ਼ਿੰਦਗੀ ਰਹਿੰਦੀ ਸੀ, ਉਹ ਵੀ ਲੇਖਾਂ ਕੋਲੋਂ ਹਾਰੀ। ਅੱਜ ਦੂਰ ਹੋ ਜਾਣੇ ਨੇ, ਅੱਜ ਦੂਰ ਹੋ ਜਾਣੇ ਨੇ ਮੇਰੇ ਸੋਹਣੇ ਵੀਰ ਪਿਆਰੇ। ਜਿਹੜੀ ਜ਼ਿੰਦਗੀ ਰਹਿੰਦੀ ਸੀ, ਉਹ ਵੀ ਲੇਖਾਂ ਕੋਲੋਂ ਹਾਰੀ। ਬਾਬੁਲ ਤੇਰੇ ਮਹਿਲਾਂ ਚੋਂ ਕੂੰਜ ਅੱਜ ਚੱਲੀ ਮਾਰ ਉਡਾਰੀ। ਬਾਬੁਲ ਤੇਰੇ ਮਹਿਲਾਂ ਚੋਂ ਕੂੰਜ ਅੱਜ ਚੱਲੀ ਮਾਰ ਉਡਾਰੀ। ਮੈਂ ਕਹਿ ਕੇ ਚੱਲੀ ਹਾਂ, ਮੈਂ ਕਹਿ ਕੇ ਚੱਲੀ ਹਾਂ, ਬਾਬੁਲ ਤੇਰੀ ਕਾਇਮ ਰਹੇ ਸਰਦਾਰੀ। ਮੈਂ ਕਹਿ ਕੇ ਚੱਲੀ ਹਾਂ, ਬਾਬੁਲ ਤੇਰੀ ਕਾਇਮ ਰਹੇ ਸਰਦਾਰੀ। ਅੱਧ ਵਿੱਚ ਹੀ ਰਹਿ ਗਈ ਐ, ਅੱਧ ਵਿੱਚ ਹੀ ਰਹਿ ਗਈ ਐ ਮੈਂ ਜਿਹੜੀ ਕੱਢਦੀ ਸੀ ਫੁਲਕਾਰੀ। ਅੱਧ ਵਿੱਚ ਹੀ ਰਹਿ ਗਈ ਐ ਮੈਂ ਜਿਹੜੀ ਕੱਢਦੀ ਸੀ ਫੁਲਕਾਰੀ। ਬਾਬੁਲ ਤੇਰੇ ਮਹਿਲਾਂ ਚੋਂ ਕੂੰਜ ਅੱਜ ਚੱਲੀ ਮਾਰ ਉਡਾਰੀ। ਬਾਬੁਲ ਤੇਰੇ ਮਹਿਲਾਂ ਚੋਂ ਕੂੰਜ ਅੱਜ ਚੱਲੀ ਮਾਰ ਉਡਾਰੀ। ਆਪਣੇ ਹੀ ਹੋ ਗਏ ਨੇ, ਆਪਣੇ ਹੀ ਹੋ ਗਏ ਨੇ ਬਾਬੁਲ ਮੈਨੂੰ ਅੱਜ ਪਰਾਏ। ਆਪਣੇ ਹੀ ਹੋ ਗਏ ਨੇ ਬਾਬੁਲ ਮੈਨੂੰ ਅੱਜ ਪਰਾਏ। ਮਰ ਜਾਣੀਆਂ ਧੀਆਂ ਨੇ ਰੂਹ ਦੇ ਕੈਸੇ ਲੇਖ ਲਿਖਾਏ। ਮਰ ਜਾਣੀਆਂ ਧੀਆਂ ਨੇ ਰੂਹ ਦੇ ਕੈਸੇ ਲੇਖ ਲਿਖਾਏ। ਆਪਣੇ ਹੀ ਹੋ ਗਏ ਨੇ ਬਾਬੁਲ ਮੈਨੂੰ ਅੱਜ ਪਰਾਏ। ਮਰ ਜਾਣੀਆਂ ਧੀਆਂ ਨੇ ਰੂਹ ਦੇ ਕੈਸੇ ਲੇਖ ਲਿਖਾਏ। ਸ਼ੌਂਕੀ ਵੀ ਲਿਖ ਚੱਲਿਆ, ਸ਼ੌਂਕੀ ਵੀ ਲਿਖ ਚੱਲਿਆ, ਐਥੇ ਬੇਬਸ ਦੁਨੀਆ ਸਾਰੀ। ਸ਼ੌਂਕੀ ਵੀ ਲਿਖ ਚੱਲਿਆ, ਐਥੇ ਬੇਬਸ ਦੁਨੀਆ ਸਾਰੀ। ਬਾਬੁਲ ਤੇਰੇ ਮਹਿਲਾਂ ਚੋਂ ਕੂੰਜ ਅੱਜ ਚੱਲੀ ਮਾਰ ਉਡਾਰੀ। ਬਾਬੁਲ ਤੇਰੇ ਮਹਿਲਾਂ ਚੋਂ ਕੂੰਜ ਅੱਜ ਚੱਲੀ ਮਾਰ ਉਡਾਰੀ। ਮੈਂ ਕਹਿ ਕੇ ਚੱਲੀ ਹਾਂ, ਮੈਂ ਕਹਿ ਕੇ ਚੱਲੀ ਹਾਂ, ਬਾਬੁਲ ਤੇਰੀ ਕਾਇਮ ਰਹੇ ਸਰਦਾਰੀ। ਮੈਂ ਕਹਿ ਕੇ ਚੱਲੀ ਹਾਂ, ਬਾਬੁਲ ਤੇਰੀ ਕਾਇਮ ਰਹੇ ਸਰਦਾਰੀ। ਅੱਧ ਵਿੱਚ ਹੀ ਰਹਿ ਗਈ ਐ, ਅੱਧ ਵਿੱਚ ਹੀ ਰਹਿ ਗਈ ਐ ਮੈਂ ਜਿਹੜੀ ਕੱਢਦੀ ਸੀ ਫੁਲਕਾਰੀ। ਅੱਧ ਵਿੱਚ ਹੀ ਰਹਿ ਗਈ ਐ ਮੈਂ ਜਿਹੜੀ ਕੱਢਦੀ ਸੀ ਫੁਲਕਾਰੀ।
ਬਾਬੁਲ ਤੇਰੇ ਮਹਿਲਾਂ ਚੋਂ ਕੂੰਜ ਅੱਜ ਚੱਲੀ ਮਾਰ ਉਡਾਰੀ। ਬਾਬੁਲ ਤੇਰੇ ਮਹਿਲਾਂ ਚੋਂ ਕੂੰਜ ਅੱਜ ਚੱਲੀ ਮਾਰ ਉਡਾਰੀ।